ਮੋਦੀ ਸਰਕਾਰ ਮਰਦਾਬਾਦ, ਮੋਦੀ ਸਰਕਾਰ ਮਰਦਾਬਾਦ, ਪੰਜਾਬ ਸਰਕਾਰ ਮਰਦਾਬਾਦ, ਪੰਜਾਬ ਸਰਕਾਰ ਮਰਦਾਬਾਦ, ਸੈਂਟਰ ਸਰਕਾਰ ਮਰਦਾਬਾਦ।
ਜਿਹੜਾ ਪੰਜਾਬ ਬੰਦ ਦਾ ਸੱਦਾ ਗਾ, ਸਰਕਾਰ ਦੀਆਂ ਗਲਤ ਨੀਤੀਆਂ, ਪਹਿਲਾਂ ਲਗਾਤਾਰ ਤੇਰਾਂ ਮਹੀਨੇ ਸੰਘਰਸ਼ ਲੜ ਕੇ ਆਪਦੀਆਂ ਹੱਕੀ ਮੰਨਾਂ ਮੰਗਾਂ ਮਨਵਾਈਆਂ ਨੇ। ਉਹਨਾਂ ਮੰਗਾਂ ਨੂੰ ਲੈ ਕੇ ਸਾਡੀਆਂ ਜਥੇਬੰਦੀਆਂ ਦੁਬਾਰਾ ਖਨੌਰੀ ਤੇ ਸ਼ੰਭੂ ਬਾਰਡਰ ਤੇ ਲੜਾਈ ਲੜ ਰਹੀਆਂ ਨੇ। ਡੱਲੇਵਾਲ ਸਾਹਿਬ ਮਰਨ ਵਰਤ ਤੇ ਬੈਠੇ ਨੇ, ਮਹੀਨੇ ਤੋਂ ਵੱਧ ਸਮਾਂ ਹੋ ਗਿਆ ਅਤੇ ਸਰਕਾਰ ਨੇ ਕੋਈ ਗੱਲ ਨਹੀਂ ਸੁਣੀ। ਜਿਹੜਾ ਇਹ ਮਾਹੌਲ ਆਗਾ, ਪਿੰਡਾਂ ਦੇ ਵਿੱਚ ਸਰਗਰਮ ਹੋ ਰਹੇ ਨੇ ਲੋਕ, ਇਹ ਗੱਲ ਕਿਸੇ ਤਰ੍ਹਾਂ ਦੀ ਬਰਦਾਸ਼ਤ ਨਹੀਂ ਹੋਣੀ। ਅੱਜ ਤਾਂ ਜਿਹੜਾ ਪੰਜਾਬ ਬੰਦ ਇੱਕ ਦਿਨ ਖਾਤਰ ਕਰ ਦਿਆਂਗੇ, ਸਰਕਾਰ ਨੂੰ ਸੰਕੇਤਕ ਧਰਨਾ ਗਾ। ਇਦੂੰ ਬਾਅਦ ਦੇ ਵਿੱਚ ਜੇ ਸਾਡੀਆਂ ਮੰਗਾਂ ਨਾ ਮੰਨੀਆਂ ਗਈਆਂ, ਜਿਹੜੇ ਸੰਯੁਕਤ ਮੋਰਚੇ ਦੇ ਪ੍ਰੋਗਰਾਮ ਨੇਗੇ ਹੋਰ ਤੇਜ਼ ਹੋਣਗੇ ਅਤੇ ਅਸੀਂ ਆਪਦੀਆਂ ਮੰਗਾਂ ਹਰ ਹਾਲਤ ਦੇ ਵਿੱਚ ਸਰਕਾਰ ਤੋਂ ਮਨਜ਼ੂਰ ਕਰਾ ਕੇ ਰਹਾਂਗੇ।
ਜਿਹੜੇ ਆ ਖਨੌਰੀ ਬਾਰਡਰ ਦੇ ਉੱਪਰ ਬੈਠੇ ਨੇ ਡੱਲੇਵਾਲ ਸਾਹਿਬ ਦੇ, ਉਹ ਬੈਠ ਮਰਨ ਵਰਤ ਤੇ ਬੈਠੇ ਨੇ, ਕੀ ਕਹੋਗੇ ਉਸ ਬਾਰੇ?
ਉਹ ਮਰਨ ਵਰਤ ਤੇ ਤਾਂ ਹੀ ਬੈਠੇ ਨੇ, ਗਿਆਰਾਂ ਮਹੀਨੇ ਉਹਨਾਂ ਨੂੰ ਲੜਾਈ ਲੜਦਿਆਂ ਨੂੰ ਹੋ ਗਏ। ਜਦੋਂ ਸਰਕਾਰ ਨੇ ਕੋਈ ਗੱਲ ਮੰਨੀ ਨਹੀਂ, ਜਾਇਜ਼ ਮੰਗਾਂ ਨੇ, ਪਹਿਲਾਂ ਦਿੱਲੀ ਮੋਰਚੇ ਦੇ ਵਿੱਚ ਮੰਨੀਆਂ ਹੋਈਆਂ ਮੰਗਾਂ ਨੇ ਵੀ ਇਹਨਾਂ ਨੂੰ ਲਾਗੂ ਕਰੋ, ਜਦੋਂ ਨਹੀਂ ਮੰਨੀ ਤਾਂ ਫਿਰ ਆਪਣੇ ਲਵੇ ਹਥਿਆਰ ਰਹਿ ਜਾਂਦਾ ਵੀ ਆਪਾਂ ਭੁੱਖ ਤੇ ਕੱਟ ਕੇ ਸਰਕਾਰ ਅੱਗੇ ਤਰਲੇ ਕਰੀਏ ਵੀ ਸਾਡੀ ਗੱਲ ਮੰਨ ਲਾ। ਪਰ ਜਿਹੜੀ ਸਰਕਾਰ ਆ ਇੰਨੀ ਜ਼ਿਆਦਾ ਢੀਠ ਹੋਈ ਹੋਈ ਆ ਕਿ ਇਹਨਾਂ ਗੱਲਾਂ ਰਾਹੀਂ ਮੰਨਣ ਨੂੰ ਤਿਆਰ ਨਹੀਂ ਹੈਗੀ। ਅੱਜ ਮਹੀਨੇ ਤੋਂ ਬਾਅਦ ਸਮਾਂ ਹੋ ਗਿਆ, ਸਰਕਾਰ ਦੇ ਕੰਨ ਤੇ ਜੂੰ ਨਹੀਂ ਸਰਕੀ ਅਤੇ ਇਸ ਤੋਂ ਬਾਅਦ ਜਿਹੜੇ ਹੋਰ ਨੇ ਸੰਘਰਸ਼ ਸਾਨੂੰ ਤਿੱਖੇ ਕਰਨੇ ਪੈਣਗੇ।
ਪੰਜਾਬ ਦੇ ਮੁੱਖ ਮੰਤਰੀ ਨੇ ਤੁਹਾਡੇ ਨਾਲ ਕੋਈ ਰਾਬਤਾ ਕਾਇਮ ਕੀਤਾ?
ਕਈ ਵਾਰੀ ਗੱਲਾਂ ਬਾਤਾਂ ਜਿਹੜੀਆਂ ਸਾਡੀਆਂ ਜਥੇਬੰਦੀਆਂ ਨੇ ਉਹਨਾਂ ਦੇ ਨਾਲ ਮੀਟਿੰਗਾਂ ਰੱਖੀਆਂ ਨੇ, ਪਰ ਉਹਨਾਂ ਦੇ ਵਿੱਚੋਂ ਕੀ ਜਾਣੀਏ, ਜਿਹੜਾ ਇਹ ਮੁੱਖ ਮੰਤਰੀ ਆ ਇਹਦਾ ਦੂਜਿਆਂ ਸਾਰਿਆਂ ਦੇ ਨਾਲੋਂ ਆਪ ਘਰ ਦਾ ਮੁੰਡਾ ਦੋ ਕਦਮ ਗਾਹਾਂ ਲੰਘ ਗਿਆ ਅਤੇ ਹੁਣ ਕਹਿੰਦਾ ਦੋ ਘੰਟਿਆਂ ਨੂੰ ਮੁੱਕਰ ਜਾਣਾ, ਵਾਅਦੇ ਕਰੀ ਜਾਣੇ, ਕਿਸੇ ਗੱਲ ਤੇ ਪੂਰ ਨਹੀਂ ਚੜ੍ਹ ਜਾ। ਇਹੋ ਜਿਹਾ ਮੁੱਖ ਮੰਤਰੀ ਦਾ ਐਡੀ ਉਮਰ ਦੇ ਵਿੱਚ ਦੇਖੀ ਪਹਿਲੀ ਵਾਰੀ ਆ।
ਜੇ ਦੇਖਿਆ ਜਾਵੇ ਤੁਹਾਡੀ ਲੜਾਈ ਜਿਹੜੀ ਹੈਗੀ ਹੈ ਉਹ ਕੇਂਦਰ ਸਰਕਾਰ ਨਾਲ ਹੈ, ਕੇਂਦਰ ਸਰਕਾਰ ਕੀ ਕਹਿ ਰਹੀ ਹੈ ਇਸ ਬਾਰੇ?
ਜਿਹੜੀ ਸਾਡੀ ਲੜਾਈ ਆ ਕੇਂਦਰ ਸਰਕਾਰ ਨਾਲ ਆ, ਕੇਂਦਰ ਸਰਕਾਰ ਦੀਆਂ ਭਾਈਵਾਲ ਸੂਬਾ ਸਰਕਾਰਾਂ ਬਣੇ।
ਹੂੰ।
ਜਦੋਂ ਉਹਨਾਂ ਦੀ ਗੱਲ ਸੂਬਾ ਸਰਕਾਰਾਂ ਜੇ ਡਟ ਕੇ ਸਟੈਂਡ ਰਹਿਣ ਵੀ ਸਾਡੇ ਸੂਬਿਆਂ ਦੇ ਅੰਦਰ ਆਹ ਕੁਛ ਅਸੀਂ ਹੋਣ ਨਹੀਂ ਦੇਣਾ, ਤਾਂ ਕੇਂਦਰ ਦੀ ਕੀ ਜ਼ਰੂਰਤ ਆ? ਆਹ ਕਦੋਂ ਆਪਾਂ ਨੇ ਦੇਖ ਲਿਆ ਵੀ ਕੇਂਦਰ ਸਰਕਾਰ ਨਾਲ ਤਾਂ ਲੜਾਈ ਹੈ ਹੀ ਹੈ, ਵੀ ਜਿਹੜੀ ਪੰਜਾਬ ਸਰਕਾਰ ਆ ਉਹ ਕਦੋਂ ਕਿਸਾਨਾਂ ਦੇ ਹਮਾਇਤ 'ਚ ਆ ਕੇ ਡਟੀ ਆ ਗਈ? ਉਹ ਵੀ ਕੇਂਦਰ ਦੀ ਸਰਕਾਰ ਦੇ ਹੰਗਾਰੇ 'ਚ ਹੰਗਾਰਾ ਭਰੀ ਜਾਂਦੀ ਆ।
ਕੋਈ ਸਰਕਾਰ ਦਾ
ਹਾਂ, ਜਿਹੜੀ ਮੀਟਿੰਗ ਆ ਗਈ ਸਾਡੇ ਨਾਲ, ਮੀਟਿੰਗਾਂ ਉਹਨਾਂ ਦੀਆਂ ਕੁਛ ਮੰਤਰੀਆਂ ਦੀਆਂ ਹੋਈਆਂ ਨੇ, ਪਰ ਉਹਦੇ ਵਿੱਚੋਂ ਕੋਈ ਰਿਜ਼ਲਟ ਨਿਕਲਿਆ ਨਹੀਂ ਹੈਗਾ।
ਧੂਰੀ ਬਲਾਕ ਦਾ ਜਨਰਲ ਸਕੱਤਰ, ਜ਼ਿਲ੍ਹੇ ਦਾ ਸੰਗਠਨ ਸਕੱਤਰ। ਜਿਹੜਾ ਪੰਜਾਬ ਬੰਦ ਕੀਤਾ ਹੈ, ਕਿਉਂਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਵੀ ਲਗਾਤਾਰ ਡੱਲੇਵਾਲ ਸਾਹਿਬ ਤੇ ਸਰਵਣ ਸਿੰਘ ਪੰਧੇਰ, ਇੱਕ ਤਾਂ ਖਨੌਰੀ ਬਾਰਡਰ ਤੇ ਬੈਠੇ ਨੇ ਡੱਲੇਵਾਲ ਸਾਹਿਬ ਤੇ ਸਰਵਣ ਸਿੰਘ ਪੰਧੇਰ ਆਪਣੇ ਸਿੰਘੂ ਸੰਭੂ ਬਾਰਡਰ ਤੇ ਬੈਠੇ ਨੇ। ਪਰ ਜਾਂਦੀ ਇੱਥੋਂ ਦੀਆਂ ਸਰਕਾਰਾਂ ਨੇ ਕਿਸੇ ਨੇ ਕੋਈ ਗੱਲ ਨਹੀਂ ਸੁਣੀ, ਕਿਉਂਕਿ ਜਿਹੜਾ ਡੱਲੇਵਾਲ ਸਾਹਿਬ ਨੂੰ ਮਰਨ ਵਰਤ ਤੇ ਬੈਠਣਾ ਪਿਆ, ਉਹ ਆਖਰ ਨੂੰ ਬੈਠਣਾ ਪਿਆ, ਕਿਉਂਕਿ ਸਰਕਾਰਾਂ ਨੇ ਇੱਥੇ ਸਾਡੀ ਕਿਸੇ ਦੀ ਸੁਣੀ ਨਹੀਂ। ਜਦੋਂ ਸੰਭੂ ਬਾਰਡਰ ਦੇ ਉੱਪਰ ਸਰਵਣ ਸਿੰਘ ਪੰਧੇਰ ਨੇ ਇੱਕ ਸੌ ਬੰਦੇ ਦਾ ਜਥਾ ਜਦੀ ਉਧਰ ਨੂੰ ਭੇਜਿਆ, ਜਿਹੜੀ ਸਰਕਾਰ ਕਹਿੰਦੀ ਸੀ ਵੀ ਅਸੀਂ ਟਰਾਲੀਆਂ ਰਾਹੀਂ ਤੁਹਾਨੂੰ ਜਾਣ ਨਹੀਂ ਦੇਣਾ, ਵੀ ਤੁਸੀਂ ਤੁਰ ਕੇ ਵਗ ਜਾਓ, ਪਰ ਜਦੋਂ ਆਪਣੇ ਕਿਸਾਨ ਤੁਰ ਕੇ ਜਾਣ ਲੱਗੇ ਨੇ ਤਾਂ ਸਾਡੇ ਆਪਣੇ ਕਿਸਾਨਾਂ ਦੇ ਉੱਪਰ ਉੱਥੇ ਅੱਥਰੂ ਗੈਸ ਦੇ ਗੋਲੇ ਸਿੱਟੇ ਗਏ ਨੇ, ਉਹਨਾਂ ਤੇ ਲਾਠੀ ਚਾਰਜ ਕੀਤਾ ਗਿਆ। ਇਸ ਕਰਕੇ ਜਾਂਦੀ ਸਰਕਾਰ ਨੇ ਸਾਡੀ ਜਦੋਂ ਨਾ ਸੁਣੀ ਤਾਂ ਫਿਰ ਸਾਨੂੰ ਇਹ ਪੰਜਾਬ ਬੰਦ ਕਰਨ ਦਾ ਸੱਦਾ ਦੇਣਾ ਪਿਆ।
ਦੇਖਿਆ ਗਿਆ ਕਿ ਹਰੇਕ ਹੀ ਜਿਹੜੇ ਅ, ਸੰਸਥਾ ਦੇ ਲੋਕ ਤੁਹਾਡੇ ਕੋਲੇ ਪਹੁੰਚੇ ਨੇ, ਹਰੇਕ ਪਾਰਟੀ ਦੇ ਲੋਕ ਤੁਹਾਡੇ ਕੋਲੇ ਪਹੁੰਚੇ ਨੇ, ਉਹਨਾਂ ਵੱਲੋਂ ਕੀ ਕਿਹਾ ਗਿਆ ਜੀ?
ਦੇਖੋ, ਹੁਣ ਤਾਂ ਸਾਰਿਆਂ ਦਾ ਇਹੀ ਕਿਹਾ ਗਿਆ ਵੀ ਅਸਲ ਦੇ ਵਿੱਚ ਜਿਹੜੀਆਂ ਜਥੇਬੰਦੀਆਂ ਨੇ ਇਹਨਾਂ ਨੂੰ ਹੁਣ ਇੱਕ ਹੋਣਾ ਪੈਣਾ ਹੀ ਹੈ, ਕਿਉਂਕਿ ਸਾਡੀਆਂ ਜਿਹੜੀਆਂ ਪਹਿਲਾਂ ਜਥੇਬੰਦੀਆਂ ਦੇ ਕੁਛ ਮਾੜਾ ਮੋਟਾ ਆਪਸ ਵਿੱਚ ਮਤਭੇਦ ਤੇ ਜਾਣੀ ਉਹ ਮਤਭੇਦ ਹੁਣ ਸਾਨੂੰ ਦੂਰ ਕਰਨੇ ਪੈਣੇ ਨੇ, ਕਿਉਂਕਿ ਅਸੀਂ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਸੰਯੁਕਤ ਕਿਸਾਨ ਮੋਰਚੇ ਵੱਲੋਂ ਅਸੀਂ ਹੁਣ ਇਹ ਚਾਰ ਤਰੀਕ ਨੂੰ ਹੈ ਜਿਹੜਾ ਅਸੀਂ ਟੋਹਾਣੇ ਜਾ ਰਹੇ ਹਾਂ।
ਜੀ।
ਉੱਥੇ ਜਾ ਕੇ ਅਸੀਂ ਬਹੁਤ ਵੱਡਾ ਇਕੱਠ ਕਰਨਾ ਹੈ, ਕਿਉਂਕਿ ਹਰਿਆਣੇ ਦੇ ਜਿਹੜੇ ਕਿਸਾਨ ਨੇ ਉਹ ਵੀ ਉੱਥੇ ਉਹਨਾਂ ਨੇ ਕਿਹਾ ਵੀ ਤੁਸੀਂ ਆਓ ਆਪਾਂ ਵੱਡਾ ਇਕੱਠ ਕਰੀਏ। ਵੱਡਾ ਇਕੱਠ ਕਰਕੇ ਜਿਹੜਾ ਆਹ ਦੋ ਪਾਸੇ ਫਾਰਮਾਂ ਤੇ ਸਾਡੇ ਕਿਸਾਨ ਬੈਠੇ ਨੇ, ਜਦੀ ਉਹਨਾਂ ਨੂੰ ਕੋਈ ਵੱਡਾ ਹੁਲਾਰਾ ਦਿੱਤਾ ਜਾਵੇ, ਤਾਂ ਕਿ ਇਹ ਅਸੀਂ ਚਾਰ ਤਰੀਕ ਨੂੰ ਇੱਥੇ ਟੋਹਾਣੇ ਜਾਣਾ ਹੈ। ਉਸ ਤੋਂ ਬਾਅਦ ਨੌ ਤਰੀਕ ਹੈ ਜਿਹੜੀ, ਉਸ ਨੂੰ ਅਸੀਂ ਮੋਗੇ ਦੇ ਵਿੱਚ ਜਾਣਾ ਹੈ, ਉੱਥੇ ਵੀ ਬਹੁਤ ਵੱਡਾ ਇਕੱਠ ਕਰਨਾ ਹੈ, ਤਾਂ ਕਿ ਇਹ ਜਿਹੜੀਆਂ ਸਰਕਾਰਾਂ ਨੇ ਤਾਂ ਇਹਨਾਂ ਸੁੱਤੀਆਂ ਸਰਕਾਰਾਂ ਨੂੰ ਜਗਾਇਆ ਜਾਵੇ।
ਇਹ ਮਹਾਪੰਚਾਇਤ ਹੋਊਗੀ ਜੀ?
ਹਾਂਜੀ, ਇਹ ਮਹਾਪੰਚਾਇਤ ਹਰਿਆਣੇ ਨੇ ਕਿਹਾ ਵੀ ਜਦ ਮਹਾਪੰਚਾਇਤ ਕਿਹਾ ਉਹਨਾਂ ਨੇ ਵੀ ਜੇ ਸਾਰੇ ਕਿਸਾਨ ਇਕੱਠੇ ਹੁੰਦੇ ਨੇ, ਫਿਰ ਅਸੀਂ ਸਾਡੀ ਜਿਹੜੀ ਮਹਾਪੰਚਾਇਤ ਹੈ, ਅਸੀਂ ਵੀ ਤੁਹਾਡੇ ਬਰਾਬਰ ਖੜਾਂਗੇ, ਵੀ ਜੇ ਤੁਸੀਂ ਕਿਸਾਨ ਜਥੇਬੰਦੀਆਂ ਇਕੱਠੀਆਂ ਨਹੀਂ ਹੁੰਦੀਆਂ ਤਾਂ ਭਰਾਵੋ ਅਸੀਂ ਵੀ ਫਿਰ ਤੁਹਾਡੇ ਵਿੱਚ ਨਹੀਂ ਆਉਣਾ।
ਦੇਖਿਆ ਗਿਆ ਮੁੱਖ ਮੁੱਦਾ ਕੀ ਹੈ ਆਪਣਾ?
ਮੁੱਖ ਮੁੱਦਾ ਤਾਂ ਦੇਖੋ ਸਾਰੀਆਂ ਜਥੇਬੰਦੀਆਂ ਨੇ ਜਿੰਨੀਆਂ ਵੀ, ਮੁੱਖ ਮੁੱਦਾ ਤਾਂ ਉਹੀ ਹੈ ਵੀ ਜਿਹੜੀਆਂ ਸਾਡੀਆਂ ਮੰਡੀਆਂ ਨੇ ਇਹ ਬਚਣੀਆਂ ਚਾਹੀਦੀਆਂ ਨੇ, ਸਾਨੂੰ ਐਮਐਸਪੀ ਤੇ ਰੇਟ ਮਿਲਣਾ ਚਾਹੀਦਾ ਹੈ, ਸਵਾਮੀਨਾਥਨ ਦੀ ਰਿਪੋਰਟ ਹੈ ਜਿਹੜੀ ਉਹ ਲਾਗੂ ਹੋਣੀ ਚਾਹੀਦੀ ਹੈ। ਕਿਉਂਕਿ ਜਦੋਂ ਅਸੀਂ ਸਾਡਾ ਉੱਥੋਂ ਧਰਨਾ ਚੱਕਿਆ ਗਿਆ ਤਾਂ ਮੋਦੀ ਸਰਕਾਰ ਨੇ ਜਦੋਂ ਕਿਹਾ ਵੀ ਮੈਂ ਕਾਲੇ ਕਾਨੂੰਨ ਵਾਪਸ ਲੈਣਾ, ਤਾਂ ਉਸ ਨੇ ਕਿਹਾ ਸੀ ਵੀ ਜਿਹੜੀਆਂ ਤੁਹਾਡੀਆਂ ਆਹ ਮੰਗਾਂ ਨੇਗੀਆਂ ਐਮਐਸਪੀ ਦੀਆਂ ਜਾਂ ਹੋਰ ਨੇ, ਉਹ ਸਾਰੀਆਂ ਮੰਗਾਂ ਅਸੀਂ ਮੰਨ ਲਈਆਂ, ਅਸੀਂ ਤੁਹਾਡੀਆਂ ਬਾਅਦ ਚ ਮਨਜ਼ੂਰ ਕਰ ਦਿਆਂਗੇ।
ਪਰ ਤੁਹਾਨੂੰ ਰਿਟਰਨ ਨਹੀਂ ਦਿੱਤਾ ਗਿਆ?
ਨਹੀਂ, ਕੋਈ ਰੇਟ ਨਹੀਂ ਦਿੱਤਾ ਗਿਆ ਹਜੇ ਤੱਕ। ਉਸੇ ਖੱਜਲ ਖੁਆਰੀ ਕਰਕੇ ਅੱਜ ਜਿਹੜੇ ਕਿਸਾਨ ਨੇ ਸਾਡੇ ਉਹ ਸੜਕਾਂ ਦੇ ਉੱਪਰ ਬੈਠਣ ਲਈ ਮਜਬੂਰ ਹੋਏ ਨੇ।
ਡੱਲੇਵਾਲ ਸਾਹਿਬ ਚੌਂਤੀ ਦਿਨ ਤੋਂ ਮਰਨ ਵਰਤ ਬੈਠੇ ਨੇ, ਕੀ ਕਹਿਣਾ ਚਾਹੋਗੇ?
ਅਸੀਂ ਡੱਲੇਵਾਲ ਸਾਹਿਬ ਅਸੀਂ ਕਹਿੰਦੇ ਆ ਵੀ ਜਿਹੜੇ ਆਗੂ ਹੁੰਦੇ ਨੇ, ਆਗੂ ਕਿਤੇ ਵੀ ਆਪਾਂ ਨੂੰ ਮਿਲਦੇ ਨਹੀਂ ਹੁੰਦੇ ਛੇਤੀ, ਕਿਉਂਕਿ ਆਗੂ ਬਹੁਤ ਚਿਰ 'ਚ ਬਣਦਾ ਹੈ। ਅਸੀਂ ਇਸ ਕਰਕੇ ਸਰਕਾਰ ਨੂੰ ਇਹੀ ਸੁਚੇਤ ਕਰਦੇ ਹਾਂ ਵੀ ਜੇ ਤੁਸੀਂ ਡੱਲੇਵਾਲ ਸਾਹਿਬ ਵੱਲ ਧਿਆਨ ਨਹੀਂ ਦੇ ਰਹੇ, ਕਿਉਂਕਿ ਜਿਵੇਂ ਸੁਪਰੀਮ ਕੋਰਟ ਕਹਿ ਰਿਹਾ ਹੈ, ਉਹ ਪੰਜਾਬ ਦੀ ਸਰਕਾਰ ਨੂੰ ਤਾਂ ਕਹਿ ਰਿਹਾ ਹੈ ਵੀ ਤੁਸੀਂ ਇਹਦਾ ਇਲਾਜ ਕਰਾਓ, ਪਰ ਆਪਾਂ ਕਹਿੰਦੇ ਵੀ ਪੰਜਾਬ ਦੀ ਸਰਕਾਰ ਕੋਲੇ ਕੱਖ ਨਹੀਂ ਹੈਗਾ, ਜੋ ਕੁਛ ਵੀ ਹੈਗਾ ਉਹ ਸੈਂਟਰ ਸਰਕਾਰ ਕੋਲੇ ਹੈ। ਜੇ ਸੈਂਟਰ ਸਰਕਾਰ ਸਾਡੀਆਂ ਇਹ ਮੰਗਾਂ ਮੰਨ ਲੇ ਤਾਂ ਡੱਲੇਵਾਲ ਸਾਹਿਬ ਜਿਹੜੇ ਨੂੰ ਅੱਜ ਚੌਂਤੀ ਦਿਨ ਹੋ ਗਏ ਉਹ ਭੁੱਖ ਹੜਤਾਲ ਤੇ ਬੈਠੇ ਨੇ, ਤਾਂ ਜੇ ਮੰਗਾਂ ਮੰਨੀਆਂ ਜਾਣ ਤਾਂ ਡੱਲੇਵਾਲ ਸਾਹਿਬ ਦੀ ਉਹ ਜਿਹੜੀ ਮੰਗ ਹੈ ਉਹ ਮੰਨ ਕੇ ਤਾਂ ਉਹ ਵੀ ਜਿਹੜਾ ਮਰਨ ਵਰਤ ਹੈ ਉਹਨਾਂ ਦਾ ਖੁੱਲਿਆ ਜਾਵੇ।